ਅੰਮ੍ਰਿਤਸਰ 'ਚ ਦੇਰ ਰਾਤ ਰੋਟੀ ਨੂੰ ਲੈ ਕੇ ਹੋਇਆ ਝਗੜਾ। ਨੌਜਵਾਨ ਨੇ ਢਾਬੇ ਦੇ ਮਾਲਕ ਦੇ ਹੱਥ ਤੇ ਰੱਖ ਦਿੱਤੀ ਬੰਦੂਕ। ਮੌਕੇ ਦੀ CCTV ਤਸਵੀਰਾਂ ਆਈਆਂ ਸਾਹਮਣੇ।
ਕੀ ਨਾਮ ਭਾਈ ਤੁਹਾਡਾ?
ਵੰਸ਼ੂ ਭਾਜੀ।
ਕੀ ਹੋਇਆ ਕੀ ਇਹ ਸਾਰਾ ਮਾਮਲਾ?
ਭਾਈ, ਮੇਰਾ ਢਾਬਾ ਵਾ, ਚਾਰ ਮੁੰਡੇ ਰਹਿੰਦੇ ਸਾਹਮਣੇ ਇੱਥੇ, ਰੋਟੀ ਲੈਣ ਆਏ ਮੇਰੇ ਕੋਲ, ਠੀਕ ਹੈ, ਸ਼ਰਾਬ ਪੀਤੀ ਹੈ। ਮੈਨੂੰ ਕਹਿੰਦਾ ਪੈਸੇ ਇਹਨਾਂ ਨੂੰ ਰੋਟੀ ਦੇ ਦੀ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਆਪਾਂ ਪੈਸੇ ਕੱਲ੍ਹ ਨੂੰ ਲੈ ਲਾਂਗੇ, ਠੀਕ ਹੈ। ਮੈਨੂੰ ਕਹਿੰਦਾ 15 ਫੁਲਕੇ ਕਰ ਦੇ, ਨਾਲ ਪਨੀਰ ਕਰ ਦੇ। ਮੈਂ ਕਿਹਾ ਭਾਈ ਹੋਰ। ਫਿਰ ਮੈਨੂੰ ਕਹਿੰਦਾ ਤੂੰ ਹੈ ਯਾਰ, ਤੇ ਆਪਾਂ ਦੋ ਜਣੇ ਕਿੱਦਾਂ ਖਾਵਾਂਗੇ? ਮੈਂ ਕਿਹਾ ਭਾਈ ਤੁਸੀਂ ਬਾਹਰ ਹੋਈ, ਸ਼ਰਾਬ ਪੀਤੀ, ਕੁੜੀਆਂ ਖਲੋਤੀਆਂ ਇੱਥੇ। ਅੰਦਰੋਂ ਭਾਈ ਪਿਸਤੌਲ ਕੱਢ ਕੇ ਮੇਰੇ ਮੱਥੇ ਲਾਤੀ ਆ ਕੇ ਇਹਨਾਂ ਨੇ, ਠੀਕ ਹੈ। ਫਿਰ ਦੋ ਕੁੜੀਆਂ ਖਲੋਤੀਆਂ ਸੀ, ਉਹਨਾਂ ਤੇ ਕਹਿੰਦਾ ਚਾੜਿਆ ਤੇਰੇ ਗੋਲੀ ਮਾਰ ਦੇਣੀ ਹੈ। ਮੈਨੂੰ ਗੋਲੀ ਮਾਰਨ ਦੇ ਚੱਕਰ 'ਚ ਆਪਣੇ ਨਾਲ ਦੇ ਤੇ ਗੋਲੀ ਮਾਰਤੀ ਵੱਢ ਦੇ ਭਾਈ ਇਹਨਾਂ ਨੇ, ਨਾਲ ਹੀ ਦੌੜ ਗਏ।
ਤੁਹਾਡੇ ਬੰਦੇ ਨੇ?
ਨਹੀਂ, ਉਹਨਾਂ ਦੇ ਨਾਲ ਹੀ ਮੇਰੇ ਗੋਲੀ ਮਾਰਨ ਲੱਗਾ ਭਾਜੀ ਥੱਲੇ, ਮੈਂ ਥੱਲੇ ਆਇਆ ਤਾਂ ਨਾਲ ਹੀ ਦੂਜੇ ਦੇ ਪੱਟ ਤੇ ਮਾਰਤੀ ਉਹਨੇ ਆਪਣੇ ਨਾਲ ਦੇ ਦੇ। ਹਾਂਜੀ, 10:30 ਦਾ ਕਾਂਡ ਹੋਇਆ ਭਾਜੀ, 1 ਵੱਜ ਗਿਆ, ਹਜੇ ਤੱਕ ਕੁਝ ਨਹੀਂ ਬਣਿਆ।
ਤੇ ਉਹ ਬੰਦਾ ਕਿੱਥੇ ਜਿਹਨੂੰ ਗੋਲੀ
ਉਹ ਦੌੜ ਗਏ ਭਾਜੀ।
ਉਹ ਜਿਹੜਾ ਗੋਲੀ ਵੱਜੀ ਉਹਨੂੰ ਪੁਲਿਸ
ਜਿਹਨੂੰ ਜਿਹੜੇ ਵੱਜੀ ਉਹਨੂੰ ਪੁਲਿਸ ਲੈ ਗਈ ਹੈ, ਪਿਸਤੌਲ ਵੀ ਪੁਲਿਸ ਕੋਲ, ਰੋਂਦ ਵੀ ਪੁਲਿਸ ਕੋਲ ਜੇ।
ਉਹਦਾ ਜਿਹੜਾ ਮੋਟਰਸਾਈਕਲ ਜ਼ਬਤ ਹੋਇਆ ਉਹ ਵੀ ਪੁਲਿਸ ਕੋਲੇ ਹੈ।
ਜਿਹਨੇ ਗੋਲੀ ਮਾਰੀ ਉਹਦੀ ਜਨਾਨੀ ਵੀ ਪੁਲਿਸ ਕੋਲ ਹੀ ਹੈ।
ਸਾਰੇ ਪੁਲਿਸ ਕੋਲ।
ਮੁੰਡੇ ਨਸ਼ੇ ਚ ਆਏ ਆ ਜੀ, ਉਹਨਾਂ ਨੇ ਰੋਟੀ ਮੰਗੀ, ਇਹਨੇ ਰੋਟੀ ਦੇਣ ਲੱਗੇ, ਉਹਨੇ ਨਸ਼ਾ ਕੀਤਾ ਸੀ, ਉਹਨੇ ਗਾਲਾਂ ਕੱਢੀਆਂ ਕਿ ਅਸੀਂ ਦੋ ਜਣੇ ਇੰਨੇ ਫੁਲਕੇ ਥੋੜਾ ਖਾ ਲਾਂਗੇ, ਜਦਕਿ ਉਹਨਾਂ ਨੇ ਆਪ ਕਹੇ ਸੀ ਕਿ ਇੰਨੇ ਫੁਲਕੇ ਦਿਓ। ਮੁੜ ਕੇ ਇੰਨੀ ਗੱਲ ਹੋਈ, ਇਹ ਕਹਿੰਦਾ ਤੁਸੀਂ ਤੁਹਾਡੇ ਨਸ਼ਾ ਕੀਤਾ, ਤੁਸੀਂ ਬਾਹਰ ਹੋ ਜਾ, ਮੇਰੇ ਕੋਲ ਕੁੜੀਆਂ ਖੜੀਆਂ, ਚੰਗਾ ਨਹੀਂ ਤੁਹਾਨੂੰ ਗਾਲ ਕੱਢਦੇ। ਇੰਨੇ ਚੋਂ ਅੰਦਰ ਉਹਦਾ ਛਾਲਾ ਅੰਦਰ ਗਿਆ, ਪਿਸਤੌਲ ਕੱਢ ਕੇ ਲਿਆ ਕੇ ਉਹਨੂੰ ਫੜਾਏ ਤੇ ਉਹਨੇ ਇਹਦੇ ਮੱਥੇ ਤੇ ਰੱਖੀ, ਇਹਨੇ ਧੱਕਾ ਮਾਰਿਆ, ਉਹ ਪਿਸਟਲ ਡਿੱਗ ਪਿਆ, ਇਹਨੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ, ਇਹਨੇ ਚੋਂ ਉਹਨੇ ਗੋਲੀ ਮਾਰੀ ਤੇ ਗੋਲੀ ਉਹਦੇ ਆਪਦੇ ਸਾਲੇ ਦੇ ਪੱਟ ਤੇ ਵੱਜੀ।
ਵਾਕਈ ਵੀ ਬੰਦਾ ਭਾਜੀ ਅੱਗੇ ਆਂਦਾ ਸੀ?
ਹਾਂਜੀ, ਸਾਹਮਣੇ ਰਹਿੰਦਾ ਜੀ, ਆ ਸਾਹਮਣੇ ਘਰ ਹੈ ਜੀ, ਇੱਥੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ।
ਪੀਜੀ ਦੇ ਵਿੱਚ ਰਹਿੰਦੇ ਇੱਥੇ ਸਾਹਮਣੇ।
ਹਾਂਜੀ।
ਤੇ ਪੁਲਿਸ ਭਾਜੀ ਆ ਕੇ ਕਹਿੰਦੀ ਬੰਦਾ ਥੋੜੀ ਮਰਿਆ ਜੇ। ਪੁਲਿਸ ਦੇ ਆ ਰਹੇ, ਪੁਲਿਸ ਕਹਿੰਦੀ ਬੰਦਾ ਥੋੜੀ ਮਰ ਗਿਆ, ਜੇ ਬੰਦਾ ਮਰ ਜਾਂਦਾ ਇੱਕ ਧਾਰਾ ਹੋਰ ਲੱਗ ਜਾਣੀ ਸੀ। ਇਹ ਪੁਲਿਸ ਦੇ ਬਿਆਨ ਨੇ ਇਹਨਾਂ ਦੇ।
ਮੌਕੇ ਤੇ ਪਹੁੰਚੇ ਆ, ਗੋਲੀ ਲੱਗੀ ਆ ਸੁਖਜੀਤ ਸਿੰਘ ਦੇ। ਇਹ ਢਾਬੇ ਤੇ ਰੋਟੀ ਲੈਣ ਆਏ ਸੀ, ਇੱਥੇ ਲੜ ਪਏ ਆ, ਉਹਨੂੰ ਹਸਪਤਾਲ ਭੇਜਤਾ ਵਾ ਤੇ ਬਾਕੀ ਜੋ ਬਣਦੀ ਕਾਰਵਾਈ ਕਰਾਂਗੇ।
ਜਿਹਨੇ ਗੋਲੀ ਚਲਾਈ ਹੈ ਉਹਦਾ ਸਾਥੀ ਹੀ ਜਿਹਨੇ ਗੋਲੀ ਵੱਜੀ?
ਜਿਹਦੇ ਗੋਲੀ ਵੱਜੀ ਉਹਨਾਂ ਦਾ ਸਾਥੀ ਜਿਨ੍ਹਾਂ ਨੇ ਗੋਲੀ ਮਾਰੀ।
ਕੀ ਪੁਰਾਣੀ ਰੰਜਿਸ਼ ਸੀ ਕੀ ਮਾਮਲਾ ਕੀ ਹੈ?
ਇਸ ਬਾਰੇ ਨਹੀਂ ਕੋਈ ਨਹੀਂ ਪਤਾ। ਇਹ ਢਾਬੇ ਰੋਟੀ ਲੈਣ ਤੋਂ ਆ ਕੇ ਲੜ ਪਏ ਇੱਥੇ। ਰੋਟੀ ਲੈਣ ਆਏ, ਰੋਟੀ ਲੈਣ ਤੋਂ ਆ ਕੇ ਲੜ ਪਏ ਆ।
ਟੋਟਲ ਕਿੰਨੀਆਂ ਗੋਲੀਆਂ ਚੱਲੀਆਂ?
ਇੱਕ ਇੱਕ ਫਾਇਰ ਹੋਇਆ।
ਕੋਈ ਵੀਡੀਓ ਆਈ ਸਾਹਮਣੇ?
ਹਾਂਜੀ।